ਬਾਬਾ ਜੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਸ਼ਬਦ ਕੰਨਾਂ ਦੇ ਵਿੱਚ ਗੂੰਜਦਾ ਹੈ ਕਿ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬੇਅਦਬੀ ਹੋ ਗਈ, ਇੱਥੇ ਵੀ ਹੋ ਗਈ। ਇਹ ਸ਼ਬਦ ਜਦੋਂ ਸ਼ੁਰੂਆਤ ਵਿੱਚ ਸੁਣੀਦਾ ਸੀ ਤੇ ਅੰਦਰ ਨੂੰ ਇੱਕ ਧੂਹ ਪੈ ਜਾਂਦੀ ਸੀ ਵੀ ਸਾਡੇ ਗੁਰੂ ਦੀ ਬੇਅਦਬੀ ਹੋ ਗਈ। ਵਕਤ ਪਾ ਕੇ ਇੰਨੀਆਂ ਕੋਈ ਬੇਅਦਬੀਆਂ ਹੋ ਗਈਆਂ ਵੀ ਇਹ ਸ਼ਬਦ ਕਾਮਨ ਜਿਹਾ ਹੋ ਗਿਆ। ਇਹ ਬੇਅਦਬੀਆਂ ਬਾਰੇ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਆਪ ਜੀ ਬੇਅਦਬੀਆਂ ਨੂੰ ਆਪਣੇ ਦ੍ਰਿਸ਼ਟੀਕੋਣ ਤੋਂ, ਮੈਂ ਸ਼ਬਦ ਤਾਂ ਕਹਿਣਾ ਵਾਂ ਕਿਉਂਕਿ ਮੈਨੂੰ ਇੰਜ ਲੱਗਦਾ ਵੀ ਤੁਹਾਡਾ ਜਿਹੜਾ ਦ੍ਰਿਸ਼ਟੀਕੋਣ ਹੈ, ਤੁਹਾਡਾ ਜਿਹੜਾ ਨਜ਼ਰੀਆ ਹੈ, ਉਹ ਇੱਕ ਬਾਕੀਆਂ ਤੋਂ ਥੋੜ੍ਹਾ ਹਟ ਕੇ ਹੈ। ਤੁਹਾਡੀ ਨਜ਼ਰ ਦੇ ਅੰਦਰ ਬੇਅਦਬੀ ਕੀ ਹੈ ਤੇ ਕੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀਆਂ ਬੇਅਦਬੀਆਂ ਰੁਕ ਜਾਣਗੀਆਂ?
ਗੁਰੂ ਦੀ ਬੇਅਦਬੀ ਹੋ ਸਕਦੀ ਹੈ? ਹਰਗਿਜ਼ ਨਹੀਂ। ਹੁਣ ਅਸੀਂ ਉਸ ਨੂੰ Gurbani ਦੇ ਵਿੱਚੋਂ ਖੋਲਾਂਗੇ, ਕਿਉਂ ਨਹੀਂ? ਕਿ ਗੁਰੂ ਦੀ ਬੇਅਦਬੀ ਹੋ ਸਕਦੀ ਹੈ? ਮੱਖੂ ਸਾਹਿਬ ਜੀ ਦਾ ਸਵਾਲ ਸੀ, ਹਰਗਿਜ਼ ਨਹੀਂ। ਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਸਕਦੀ ਹੈ? ਯੈਸ। ਕਾਗਜ਼ ਪਾੜੇ ਜਾ ਸਕਦੇ ਹਨ, ਲਿਖਿਆ ਗਿਆ ਇੰਕ ਦੇ ਨਾਲ ਇੰਕ ਡਿਸਟਰੋਏ ਹੋ ਸਕਦੀ ਹੈ, ਜਿਹੜੀ ਉਹਦੀ ਜਿਲਦ ਬਣਾਈ ਗਈ ਹੈ ਉਹ ਮੋਟਾ ਗੱਤਾ ਹੁੰਦਾ ਹੈ, ਉਹ ਜਲ ਸਕਦਾ ਹੈ, ਪਰ ਉਹ ਗੁਰੂ ਨਹੀਂ ਹੈ।
ਹੂੰ ਹੂੰ ਹੂੰ
ਜੋ ਗੁਰੂ ਹੈ, ਨਾ ਉਹਨੂੰ ਪਵਨ ਉਡਾ ਕੇ ਲਿਜਾ ਸਕਦੀ ਹੈ, ਨਾ ਉਹਨੂੰ ਪਾਣੀ ਜਿਹੜਾ ਡੁਬੋ ਸਕਦਾ ਹੈ। ਔਰ ਜਿਸ ਗੁਰੂ ਦੇ ਮੁਬਾਰਕ ਰਸਨਾ ਥਾਣੀ ਜਾਂ ਦਸਤੇ ਕਮਲ ਰਾਹੀਂ ਜਿਹੜੀ ਇਹ ਜੋ ਲਿਖੀ ਗਈ ਚੀਜ਼ ਹੈ,
ਹੂੰ ਹੂੰ
ਉਹ ਹਾਲੇ ਵੀ ਅਦ੍ਰਿਸ਼ਟ ਹੈ।
ਜੀ।
ਜੋ ਲਿਖਿਆ ਗਿਆ,
ਹਾਂ ਹਾਂ
ਫਾਰ ਐਗਜ਼ਾਮਪਲ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਇਹ ਤਾਂ ਇਹਦਾ ਤਾਂ ਸੰਬੰਧ ਨਾਲ ਤਾਲੁਕ ਹੈ।
ਹੂੰ
ਸਮਝਾ ਰਹੇ ਨੇ ਕੁਛ ਕਿ ਜਿੱਥੇ ਨਾ ਮਾਤਾ ਨਾ ਪਿਤਾ ਕਿਸੇ ਨੇ ਸਹਾਈ ਨਹੀਂ ਹੋਣਾ, ਉੱਥੇ ਨਾਮ ਨੇ ਤੇਰਾ ਸਹਾਈ ਹੋਣਾ ਹੈ। ਇਹ ਨਹੀਂ ਜਲ ਸਕਦਾ, ਜਲਾ ਕੇ ਦਿਖਾ ਲਓ। ਇਹ ਜਿਹੜਾ ਬਚਨ ਹੈ,
ਹੂੰ ਅੱਛਾ, ਇਹ ਨਹੀਂ ਜਲ ਸਕਦਾ।
ਕਿਵੇਂ ਜਲ ਸਕਦਾ? ਨਾ ਡੋਬਿਆ ਜਾ ਸਕਦਾ, ਨਾ ਜਲ ਸਕਦਾ ਹੈ। ਇਹ ਸਿਰਫ ਉਹ ਕਹਿੰਦੇ ਨੇ ਕਿ ਜਲ ਗਿਆ, ਅੱਗ ਲਾਤੀ, ਪੱਤਰੇ ਪਾੜਤੇ।
ਹੂੰ
ਇਹ ਸਿਰਫ ਉਹ ਕਹਿੰਦੇ ਨੇ ਜਿਨ੍ਹਾਂ ਨੂੰ ਪਹੁੰਚ ਹੀ ਨਹੀਂ, ਜਿਨ੍ਹਾਂ ਨੂੰ ਸੋਚ ਹੀ ਨਹੀਂ, ਜਿਨ੍ਹਾਂ ਨੂੰ ਸਮਝ ਹੀ ਨਹੀਂ ਵੀ ਗੁਰੂ ਕਿਤਨਾ ਕੁ ਵਿਸ਼ਾਲ ਹੈ, ਗੁਰੂ ਕਿਤਨਾ ਕੁ ਬੇਅੰਤ ਹੈ। ਹਾਥੀ ਦੇ ਸਾਹਮਣੇ ਇੱਕ ਛੋਟੀ ਜਿਹੀ ਕੀੜੀ ਤੁਰੀ ਜਾਂਦੀ ਹੈ, ਮੈਨੂੰ ਦੱਸੋ ਕੀ ਹਾਥੀ ਦੀ ਬੇਅਦਬੀ ਕਰ ਸਕਦੀ ਜੋ ਕਰਨਾ ਚਾਹੇ ਵੀ ਤਾਂ
ਹੂੰ ਹੂੰ
ਕਰ ਸਕਦੀ ਹੈ ਕੁਛ ਉਹਦੇ ਕੋਲ?
ਉਹਨੂੰ ਤਾਂ ਪਤਾ ਵੀ ਨਹੀਂ ਲੱਗਣਾ ਵੀ ਇੱਥੇ ਕੋਈ ਕੀੜੀ ਤੁਰੀ ਫਿਰਦੀ ਹੈ। ਇਸੇ ਤਰ੍ਹਾਂ Gurbani ਦੀ ਵਿਚਾਰ ਦੀ ਸਮਝ ਨਾ ਹੋਣ ਦੇ ਕਾਰਨ ਇਹ ਸਾਰੇ ਮਸਲੇ ਉੱਠਦੇ ਰਹੇ ਨੇ, ਉੱਠਦੇ ਰਹਿਣਗੇ। ਮੈਂ ਤਾਂ ਕਹਿਣਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੈਸਾ ਕੋਈ ਗ੍ਰੰਥ ਇਹ ਸਾਰੀ ਸ੍ਰਿਸ਼ਟੀ 'ਚ ਨਹੀਂ ਹੈ।
ਹੂੰ
ਗੁਰੂ ਦੀ ਬੇਅਦਬੀ, ਗੁਰੂ ਦਾ ਨਿਰਾਦਰ, ਗੁਰੂ ਦਾ ਤਿਰਸਕਾਰ ਜਾਂ ਗੁਰੂ ਦਾ ਅਪਮਾਨ ਐਸੀ ਚੀਜ਼ ਹੈ ਜਿਸ ਦੀ ਕੋਈ ਪੋਸੀਬਿਲਿਟੀ ਨਹੀਂ ਹੈ, ਕੋਈ ਪੋਸੀਬਿਲਿਟੀ ਨਹੀਂ ਹੈ।
ਵੀ ਗੁਰੂ ਦੀ ਬੇਅਦਬੀ ਹੋ ਹੀ ਨਹੀਂ ਸਕਦੀ।
ਨਹੀਂ ਹੋ ਸਕਦੀ, ਉਹਦੀ ਅਵਸਥਾ ਕਰਕੇ ਨਹੀਂ ਹੋ ਸਕਦੀ। ਨਾ ਤਾਂ ਇਹ ਪਤਾ ਲੱਗ ਸਕਦਾ ਕਿ ਅਦਬ ਹੋ ਗਿਆ,
ਹੂੰ
ਨਾ ਸਾਨੂੰ ਇਹ ਪਤਾ ਲੱਗ ਸਕਦਾ ਕਿ ਬੇਅਦਬੀ ਹੋ ਗਈ। ਹਾਂ, ਸਾਨੂੰ ਇਹ ਜ਼ਰੂਰ ਪਤਾ ਲੱਗ ਸਕਦਾ
ਹੂੰ
ਕਿ ਜੋ ਸਾਡੀ ਮਨਸ਼ਾ ਸੀ ਅਸੀਂ ਪੂਰੀ ਕਰ ਲਈ, ਜੋ ਅਸੀਂ ਕਾਰਾ ਕਰਨਾ ਚਾਹੁੰਦੇ ਸੀ ਉਹ ਅਸੀਂ ਕਰ ਲਿਆ।
ਹੂੰ ਬੜੀ ਡੂੰਘੀ ਗੱਲ ਆਪ ਜੀ ਨੇ ਕੀਤੀ ਹੈ।
ਤੇ ਮੂੰਹ ਆਪਣਾ ਕਾਲਾ ਕਰ ਲਿਆ ਕਿ ਜੇ ਅਸੀਂ ਪੱਤਰਿਆਂ ਨੂੰ ਅੱਗ ਲਾਉਣਾ ਚਾਹੁੰਦੇ ਸੀਗੇ, ਇਹਨਾਂ ਨੂੰ ਤਾਂ ਨਹੀਂ ਲੱਗੀ,
ਹੂੰ ਹੂੰ ਹਾਂ,
ਪਰ ਸਾਡੇ ਵਾਸਤੇ ਸਾਡੀ ਜਿਹੜੀ ਭਾਵਨਾ ਸੀ ਪੱਤਰਿਆਂ ਨੂੰ ਅੱਗ ਲਾਉਣ ਦੀ, ਉਹ ਅਸੀਂ ਪੂਰੀ ਕਰ ਲਈ।
ਹੂੰ
ਭਾਵਨਾ ਉਹਨਾਂ ਦੀ ਪੂਰੀ ਹੋਈ ਹੈ, ਹੋਰ ਕਿਸੇ ਨੇ ਬੇਅਦਬੀ ਬੁਅਦਬੀ ਕੋਈ ਨਹੀਂ ਕੀਤੀ ਹੈ।
ਅੱਛਾ, ਵੀ ਆਪਣੇ ਗੁਰੂ ਜਿਹੜਾ ਆ ਉਹਦੀ ਬੇਅਦਬੀ ਨਹੀਂ ਹੋਈ,
ਕਿਵੇਂ ਹੋ ਸਕਦੀ ਹੈ? ਕਹਿੰਦੇ ਅੱਗੀ ਪਾਲਾ ਕੇ ਕਰੇ, ਕਿ ਜਿਹੜੀ ਅੱਗ ਹੈ, ਪਾਲਾ ਫੈਲਿਆ ਚਾਰੇ ਦਿਸ਼ਾਵਾਂ 'ਚ, ਆਕਾਸ਼ 'ਚ ਵੀ, ਸਾਰੇ ਏਰੀਆ ਦੇ ਵਿੱਚ ਵੀ, ਹਜ਼ਾਰਾਂ ਸਾਰਾਂ ਮੀਲਾਂ ਦੇ ਵਿੱਚ ਪਾਲੇ ਦੀ ਰੁੱਤ ਹੈ, ਬਰਫ਼ ਪਈ ਹੋਈ ਹੈ, ਸਰਦੀ ਦਿਸ ਰਹੀ ਹੈ, ਕੋਹਰਾ ਪਿਆ ਹੈ ਜੀ।
ਹੂੰ ਹੂੰ
ਤੇ ਕਹਿੰਦੇ ਅੱਗ ਇਹ ਸਾਰੇ ਸਮੁੱਚੇ ਪਾਲੇ ਦੀ ਮੈਂ ਗੱਲ ਕਰਦਾ, ਇੱਕ ਕਮਰੇ ਦੇ ਪਾਲੇ ਦੀ ਗੱਲ ਨਹੀਂ ਕਰਦਾ।
ਹੂੰ ਹੂੰ
ਜਦੋਂ ਪਾਲਾ ਹੁੰਦਾ ਹੋਵੇ, ਪੂਰੀ ਰਚਨਾ, ਪੂਰਾ ਕੰਟੀਨੈਂਟ ਠੰਡ ਨਾਲ ਭਰ ਜਾਂਦਾ ਹੈਗਾ ਜਦੋਂ ਪਾਲੇ ਦੀ ਰੁੱਤ ਆਉਂਦੀ ਹੈ।
ਹੂੰ
ਗੁਰੂ ਸਾਹਿਬ ਸਾਨੂੰ ਇਸੇ ਚੀਜ਼ ਉੱਤੇ ਸਮਝਾਉਣ ਲਈ
ਹੂੰ
ਕਿ ਪਾਲੇ ਦਾ ਅੱਗ ਕੁਛ ਵੈਸੇ ਵਿਗਾੜ ਸਕਦੀ ਹੈ ਕਿ ਜੇ ਅਸੀਂ ਕਹੀਏ ਜੀ ਪਾਲੇ ਨੂੰ ਅੱਗ ਲੱਗੀ, ਪਾਲੇ ਨੂੰ ਅੱਗ ਲੱਗੀ, ਪਾਲੇ ਨੂੰ ਅੱਗ ਲੱਗੀ, ਪਾਲੇ ਨੂੰ ਅੱਗ ਲੱਗੀ, ਪਾਲੇ ਨੂੰ ਬਚਾਓ, ਪਾਲੇ ਦੇ ਕੱਪੜੇ ਬਚਾਓ, ਪਾਲੇ ਦੇ ਕੱਪੜੇ ਬਚਾਓ, ਇਹ ਤਾਂ ਹੋ ਸਕਦਾ ਕਦੇ ਕਿ ਅਸੀਂ ਕਹੀਏ ਜੀ ਪਾਲੇ ਨੂੰ ਅੱਗ ਲੱਗੀ, ਪਾਲੇ ਨੂੰ ਅੱਗ ਲੱਗੀ, ਬਚਾਓ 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 ਬਚਾਓ?
ਨਹੀਂ ਹੂੰ
ਉਹ ਹੋ ਨਹੀਂ ਨਾ ਸਕਦਾ। ਉਹ ਇੰਪੋਸੀਬਲ ਚੀਜ਼ਾਂ ਨੇ ਜਿਹੜੀਆਂ ਕਿ ਹੋ ਹੀ ਨਹੀਂ ਸਕਦੀਆਂ।
ਹੂੰ
ਔਰ ਉਹਨਾਂ ਇੰਪੋਸੀਬਲ ਚੀਜ਼ਾਂ ਦੇ ਵਿੱਚ ਜਿਹੜੀਆਂ ਕਿ ਹੋ ਹੀ ਨਹੀਂ ਸਕਦੀਆਂ, ਉਹ ਹੈ ਗੁਰੂ ਦੀ ਹੋਂਦ, ਗੁਰੂ ਦੀ ਹੋਂਦ ਦਾ ਅਦਬ।
ਹੂੰ
ਉਹ ਉਹਦੇ ਆਪਣੇ ਜਾਹੋ ਜਲਾਲ, ਤਪੋ ਤੇਜ ਔਰ ਸ਼ਕਤੀਆਂ ਬਰਕਤਾਂ ਦੇ ਕਾਰਨ ਹੈ, ਇਹਨਾਂ ਦੇ ਕਾਰਨ ਨਹੀਂ। ਅੱਗੀ ਪਾਲਾ ਕੇ ਕਰੇ,
ਹੂੰ
ਅੱਗ ਪਾਲੇ ਦਾ ਕੁਝ ਨਹੀਂ ਵਿਗਾੜ ਸਕਦੀ। ਤੁਸੀਂ ਵਿਗਾੜ ਕੇ ਦਿਖਾ ਲਓ, ਕੀ ਵਿਗਾੜ ਸਕਦੇ? ਜਿੰਨਾ ਕੁ ਏਰੀਆ ਨਿੱਘਾ ਕਰਨਾ ਚਾਹੋ, ਤੁਸੀਂ ਕਰ ਦੋਗੇ।
ਬਸ।
ਹਾਂਜੀ, ਪਾਲਾ ਤਾਂ ਜਹਾਜ਼ 39 ਫੁੱਟ ਦੀ ਉੱਤੀ ਉਚਾਈ ਤੇ ਫਲਾਈ ਕਰ ਰਿਹਾ, ਪਾਲਾ ਤਾਂ ਉੱਥੇ ਵੀ ਹੈਗਾ। ਪਾਲੇ ਦੀ ਰੁੱਤ ਕਿੱਥੇ ਕਿੱਥੇ ਕਰੋ। ਅੱਗ ਸਮਰੱਥ ਨਹੀਂ ਹੈ ਕਿ ਪਾਲੇ ਦਾ ਉਹ ਕੁਝ ਵਿਗਾੜ ਸਕੇ। ਅੱਗ ਸਮਰੱਥ ਨਹੀਂ ਹੈ। ਅੱਗੀ ਪਾਲਾ ਕੇ ਕਰੇ। ਅਗਲੀ ਲਾਈਨ। ਸੂਰਜ ਕੇ ਹੀ ਰਾਤ। ਕਹਿੰਦੇ ਰਾਤ ਸੂਰਜ ਦਾ ਕੀ ਵਿਗਾੜ ਸਕਦੀ ਹੈ?